ਚੱਲ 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 ਚੱਲ, ਛੇਤੀ ਕਰ, ਚੱਲ ਛੇਤੀ ਕਰ, ਚੱਲ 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 ਚੱਲ।
ਭੰਨ ਕੇ ਬਾਈ ਤੈਨੂੰ ਯਾਰ, ਅੱਜ ਆਊਗਾ ਨਜ਼ਾਰਾ। ਜਲਦੀ ਕਰ।
ਓਏ ਰੁਕ ਰੁਕ ਰੁਕ,
ਕੀ ਹੋ ਗਿਆ ਬਾਈ?
ਖੜ ਜਾ, ਬੋਰੀ ਲੈ ਕੇ ਆ।
ਬਾਈ ਬੋਰੀ ਚ ਬੁਲਟ ਥੋੜੀ ਨਾ ਹੋਊਗਾ ਯਾਰ।
ਉਹ ਸ਼ਾਬਾਸ਼ ਏ, ਜਾ ਬੋਰੀ ਲੈ ਕੇ ਆ,
ਬਾਈ ਬੋਰੀ ਪਰ ਬਾਈ, ਓਏ ਬਾਈ ਨੀ ਬੋਰੀਏ ਕਿੱਥੇ ਆ ਤੂੰ ਯਾਰ?
ਜਾ ਛੇਤੀ ਲੈ ਕੇ ਆ।
ਬਾਈ ਬਾਈ ਆਲਾ ਬੋਰੀ ਯਾਰ ਬਾਈ। ਹਾਏ ਰੱਬਾ, ਬਾਈ ਨੂੰ ਕੀ ਹੋ ਗਿਆ? ਬਾਈ ਮੇਰੀ ਮੰਨ ਲੈ ਯਾਰ, ਬਾਈ ਬੋਰੀ ਚ ਬੁਲਟ ਨਹੀਂ ਆਣਾ ਬਾਈ। ਬਾਈ ਮੈਂ ਕਿਹਾ ਬਾਈ ਮੰਨ ਮੇਰੀ, ਬਾਈ ਮੰਨ ਲੈ ਮੇਰੀ। ਬਾਈ ਲੇਟ ਹੋ ਜਾਂਦੇ ਬਾਈ, ਉੱਥੇ ਮਹਿਫਲ ਲੱਗੀ ਯਾਰ।
ਤੂੰ ਬਕਵਾਸ ਬੰਦ ਕਰੇਂਗਾ? ਚੱਲ।
ਚੱਲ ਬਾਈ ਚੱਲ।
ਜਿਹੜਾ ਤੂੰ ਪਰਨਾ ਮੋਢੇ ਤੇ ਰੱਖ ਗਿਆ ਨਾ, ਇਹ ਤਾਂ ਕਹਿਰੇ ਕਰ ਗਿਆ। ਆ ਮੂੰਹ ਮੱਥਿਆ ਪਾਊਡਰ ਨਾਲ ਅੰਗਰੇਜ਼ ਬਣਨਾ
ਉਹ ਉਹ ਮੈਂ ਤਾਂ ਤਾਂ ਲਾਇਆ ਸੀ ਵੀ ਰੰਗ ਥੋੜਾ ਜਿਹਾ ਛਾਪ ਲੱਗੂ।
ਲੱਗਦਾ ਸ਼ਾਫ ਦੇ ਆ।
ਉਹ ਬਚ ਕਰ ਯਾਰ, ਥੋੜਾ ਜਿਹਾ ਤਾਂ ਰਹਿਣ ਦੇ, ਤੂੰ ਤਾਂ ਜਮੀ ਕਾਲਾ ਕਰੀ ਜਾਂਦਾ।
ਚੱਲ ਆ ਜਾ ਫਿਰ।
ਚੱਲ।
ਅੱਛਾ ਤਾਂ ਲਾਈ ਹੈ ਬੋਰੀ ਕਿ ਫੌਜੀ ਨੂੰ ਟਾਇਰ ਤੇ ਨਿਸ਼ਾਨ ਨਾ ਦਿਖਣ। ਬੱਲੇ ਓ ਬਾਈ, ਆ ਖੀਰੇ ਆਪਣਾ ਆ ਗਿਆ ਹੋਸਟਲ, ਆ ਦਿਖਾਵਾਂ ਤੈਨੂੰ ਨਜ਼ਾਰੇ। ਆ ਪਹੁੰਚ ਗਿਆ ਯਾਰ।
ਐਤਕੀ ਕਿਹਨੂੰ ਬਣਾਵਾਂ ਪ੍ਰਧਾਨ? ਹਾਂ, ਕੋਈ ਵਧੀਆ ਜਿਹਾ ਬੰਦਾ ਦੱਸਿਓ
ਹੂੰ ਦੱਸੋ ਬਾਈ।
ਚੜਾਈ ਆ ਫਿਰ ਗੁੱਲੂ ਦੀ।
ਕੰਮ ਕਰਨੇ ਵਾਲਾ।
ਆ ਗੁੱਲੂ ਕਿਹੜਾ ਮਾੜੇ ਮੋਟੇ ਕਾਲਜ ਚ ਪੜਦਾ। ਆ ਦਿਖਾਵਾਂ ਮਾਹੌਲ ਤੈਨੂੰ ਅੱਜ ਫਿਰ।
ਉਹ ਦੱਸੋ।
ਓ ਹਾਂ ਬਈ, ਬੱਲੇ ਬੱਲੇ ਬਾਈ, ਓ ਆਓ ਆਓ ਬਾਈ, ਕਮਾਲ ਕਰ ਕਿਵੇਂ ਆ ਨਲਗੜੀਏ?
ਕਿਵੇਂ ਆ ਯਾਰ, ਆ ਮੇਰੇ ਗਲੇ ਲੱਗ ਜਾ।
ਉਹ ਵਧੀਆ ਬਾਈ, ਵਧੀਆ।
ਵਾਹ ਬਈ ਵਾਹ, ਕੁਛ ਕਰਤਾ ਓ ਜੱਲੇ।
ਕਿਵੇਂ ਆ ਬਾਈ? ਬਾਈ
ਕੀ ਹਾਲ ਹੈ? ਹਾਂ ਬਈ, ਕਿਵੇਂ ਹੋ?
ਭਈਆ ਆਪਣਾ ਖੀਰੇ
ਆ ਸਾਡਾ ਖੀਰਾ, ਮਿਲੋ ਮੇਰੇ ਯਾਰ ਨੂੰ।
ਸਤਿ ਸ੍ਰੀ ਅਕਾਲ ਬਾਈ।
ਓ ਐਮਐਲਏ
ਓ ਵੀਰੇ।
ਆ ਮੁੰਡਾ ਆਪਣਾ ਖੀਰੇ ਪ੍ਰਧਾਨ ਆ ਬਾਈ।
ਉਹ ਕਿਵੇਂ ਆ ਕਰਨ ਲਾ?
ਆ ਬੱਲੇ।
ਹੁਣ ਬਾਈ ਵੀ ਆ ਗਏ ਨੇ, ਹੁਣ ਪ੍ਰਧਾਨ ਦਾ ਵੀ ਕਰ ਲੈਂਦੇ ਆ।
ਹਵਾੜ ਮਾਰਦੀ ਆ ਤੇਰੇ ਚੋਂ, ਦਾਰੂ ਪੀਤੀ ਆ?
ਉਹ ਬਾਈ ਐਨੇ ਚਿਰ ਬਾਅਦ ਇਕੱਠੇ ਹੋਏ ਆ ਸਾਰੇ, ਮੈਂ ਕਿਹਾ ਕਰ ਲਈਏ ਸ਼ੁਗਲ ਮੇਲਾ।
ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਕਿਹਾ ਸੀ, ਜੇ ਆ ਕੁਛ ਆਪਾਂ ਕਰਾਂਗੇ ਯਾਰ, ਛੋਟੇ ਭਰਾਵਾਂ ਨੂੰ ਕੀ ਸਮਝਾਵਾਂਗੇ?
ਬਾਈ ਖਾਸ ਬੰਦਿਆਂ ਵਾਸਤੇ ਐਨੀ ਕੁ ਛੂਟ ਤਾਂ ਹੁੰਦੀ ਹੈ। ਉਹ ਯਾਰ ਬਾਈ ਤਾਂ ਲੱਗਦਾ ਗੁੱਸੇ ਹੋ ਗਿਆ।
ਉਹ ਐਮ ਐਲ ਏ, ਅਸੂਲ ਸਾਰਿਆਂ ਲਈ ਬਰਾਬਰ ਲਾਗੂ ਹੁੰਦੇ ਆ, ਬੰਦਿਆਂ ਦੇ ਹਿਸਾਬ ਨਾਲ ਚੇਂਜ ਥੋੜੀ ਹੁੰਦੇ ਆ। ਨਾਲੇ ਤੈਨੂੰ ਬਾਈ ਦੇ ਸੁਭਾਅ ਦਾ ਤਾਂ ਪਤਾ ਹੀ ਆ।
ਉਹ ਚੱਲ ਬਾਈ ਨੂੰ ਮਨਾ ਲੈਨੇ ਆ। ਉਹ ਬਾਈ ਤੇਰੇ ਨਾਲ ਉਹ ਪਿਆਰੀ ਆ ਯਾਰ ਮੈਨੂੰ, ਐਨੇ ਚਿਰਾਂ ਬਾਅਦ ਮਿਲਿਆ। ਆ ਲੈ ਲੈ ਜੱਫੀ ਪਾ ਮੇਰੇ ਵੀਰ।
ਆ ਕੀਤੀ ਨਾ ਅਸੂਲ ਵਾਲੀ ਗੱਲ।
ਆ ਬਣ ਗਿਆ ਗੱਲ।
ਓਹੋ ਹੋ ਹੋ, ਇਹ ਤਾਂ ਅੱਗੇ ਲੱਗੀ ਪਈ ਆ ਜੀ।
ਉਹ ਤੜਕੇ ਸਟਾਰਟ ਕਰਿਆ ਸੀ ਨਾ ਜੀ, ਥੋੜਾ ਜਿਹਾ ਦੱਸਿਆ ਤਾਂ ਸੀ ਜੀ ਤੁਹਾਨੂੰ। ਉਹ ਖੜੇ ਖੜੇ ਦੀ ਬੈਟਰੀ ਡਾਊਨ ਹੋ ਜਾਂਦੀ ਹੈ ਜੀ।
ਓਹੋ, ਇਹ ਤਾਂ ਛੇ ਕੇ ਬਹੁਤ ਮਾਰਦਾ ਜੀ।
ਪਾਪਾ, ਜਿਆਦੀ ਜੰਬਲੇ ਪਏ ਨੇ ਇਹ।
ਇਹ ਮਾੜੀ ਮੋਟੀ ਸਟਾਰਟ ਵਾਲੀ ਗੱਲ ਤਾਂ ਲੱਗਦੀ ਨਹੀਂ, ਘੱਟੋ ਘੱਟ ਸੌ ਮੀਲ ਚੱਲਿਆ ਲੱਗਦਾ।
ਹਾਂ, ਬਿਲਕੁਲ ਜੀ।
ਚੁੱਪ ਓਏ।
ਇੰਜਣ ਬਹੁਤ ਵੱਡਾ ਜੀ,
ਹਾਂ,
ਗਰਮ ਛੇਤੀ ਹੋ ਜਾਂਦਾ ਜੀ।
ਤੁਹਾਡੇ ਵਾਂਗੂ।
Shut up! Don't utter a single word in front of me.
ਹੂੰ
ਹਾਂ ਵੀ ਕਾਕਾ, ਕਿੱਥੇ ਗਏ ਸੀ ਰਾਤ?
ਉਹ ਪੁੱਤ, ਤੁਸੀਂ ਨਾ ਦੋਵੇਂ ਤਿਆਰ ਹੋ ਕੇ ਜ਼ਰਾ ਗੁਰਦੁਆਰੇ ਜਾਓ।
ਜੀ ਬੀਜੀ।
ਗੱਜਨ ਭਾਜੀ ਨੇ ਗੁਰਦੁਆਰੇ ਚ ਰਖਾਇਆ ਪਾਠ, ਤੇ ਜਾ ਕੇ ਸੇਵਾ ਕਰੋ ਚੰਗੀ ਤਰ੍ਹਾਂ।
ਠੀਕ ਹੈ। ਚੱਲ ਖੀਰੇ, ਆਪਾਂ ਸੇਵਾ ਕਰਨੀ ਆ।
ਉਹ ਨਾ ਨਾ, ਮੈਂ ਸੇਵਾ ਤਾਂ
ਚੱਲ ਖੀਰੇ
ਨਹੀਂ ਨਹੀਂ, ਚਲੋ ਉੱਥੇ
ਕਰ ਰਿਹਾ ਬਾਈ।
ਉੱਠ,
ਉਹ ਮੈਂ ਤਾਂ ਕਹਿੰਦਾ ਬਾਈ ਥੋੜਾ ਜਿਹਾ ਰਹੇਗਾ
ਉੱਥੋਂ ਸ਼ਾਬਾਸ਼, ਤੁਹਾਡੀ ਜ਼ਿਆਦਾ ਜ਼ਰੂਰਤ ਆ।
ਚੱਲ ਚੱਲ ਆ ਜਾ।
ਬਸ ਕੰਮ ਬਾਈ।
ਚੱਲ ਚਲੋ।
ਉਹ ਨਿਬੇੜ ਲਾ ਦੋ, ਬਸ
ਨਾ
ਚੱਲ
ਥੋੜਾ ਜਿਹਾ ਲੈ।
ਸੇਵਾ ਤਾਂ ਤੇਰੀ ਬਣਦੀ ਆ,
ਉਹ
ਕਰਨਾ ਸੇਵਾ ਯਾਰ।
ਸੇਵਾ ਤਾਂ ਤੇਰੀ ਸੇਵਾ ਬਣਦੀ ਆ, ਬਣਦੀ ਆ ਸੇਵਾ।
ਜਾਣ ਨੂੰ ਮੈਂ ਕੀ ਕਰੂੰਗਾ ਓਏ।
ਨਾ ਹੁਣ ਕੀ ਹੋਇਆ?
ਇਹ ਤਾਂ ਸੋਚਦੇ ਆ ਬਈ ਕਰਨਲ ਨੂੰ ਕੁਝ ਪਤਾ ਹੀ ਨਹੀਂ। ਬਾਪ ਤਾਂ ਬਾਪ ਹੁੰਦਾ ਹੈ।
ਹਾਂ, ਉਹ ਤਾਂ ਹੈ।
ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਏ ਗੁੱਲੂ, ਕਰੋ ਵੀ ਤਿਆਰੀ ਫਿਰ ਪ੍ਰਸ਼ਾਦੇ ਦੀ, ਹਨਾ?
ਠੀਕ ਆ ਬਾਈ।
ਹਾਂ, ਖੀਰਾ ਕਿੱਥੇ ਆ?
ਹਾਂ ਬਾਈ। ਹੀਰਾ ਬਾਈ ਅੱਜ ਤਾਂ ਫਿਰ ਬਾਹਰ ਹੀ ਹੋਣਾ ਨਾ।
ਚੱਲ ਮੈਂ ਉਹਨੂੰ ਬੁਲਾ ਕੇ ਲੈ ਕੇ ਆਉਣਾ।
ਠੀਕ ਆ ਬਾਈ।
ਉਹ ਗੁਰੂ ਘਰ ਚ ਜੋੜਿਆਂ ਦੀ ਸੇਵਾ ਕਰਮ ਵਾਲਿਆਂ ਨੂੰ ਮਿਲਦੀ ਆ। ਕਰ ਲਾ ਕਰ ਲਾ, ਕੀ ਪਤਾ ਤੇਰੀ ਬੱਕਰੀ ਲੋਟ ਹੋ ਜਾਏ।
ਖੀਰੇ, ਉਹ ਖੀਰੇ, ਉਹ ਇੱਥੇ ਤਾਂ ਲੋੜ ਨਹੀਂ ਹੁਣ, ਆ ਜਾ ਅੰਦਰ ਸੇਵਾ ਕਰਾ।
ਹਾਂ ਬਾਈ। ਓਏ ਡਾੜਾ ਬਾਈ, ਉਹ ਤੂੰ ਜੁੱਤੀਆਂ ਪਵਾਵੇਂਗਾ ਸਾਡੇ ਯਾਰ।
ਤੁਸੀਂ ਪ੍ਰਸ਼ਾਦਾ ਛਕ ਲਓ ਬਾਈ, ਆਜੋ। ਉੱਠ,
ਉਹ ਤੇਰਾ ਹਿਸਾਬ ਹੋਰਾ, ਗੱਜਨ ਸਰਦਾਰ ਦਾ ਹੋਰਾ।
ਹੱਥ ਧੋ ਲਾ, ਹੱਥ ਧੋ ਲਾ। ਆਜੋ ਭਾਈ, ਤੁਸੀਂ ਵੀ ਪ੍ਰਸ਼ਾਦਾ ਛਕ ਲਓ।
ਓਏ ਅੰਦਰ ਜਾਣਗੇ ਹੁਣ।
ਉਹ ਤੂੰ ਹੱਥ ਧੋ, ਆਜੋ ਪ੍ਰਸ਼ਾਦਾ ਛਕ ਲਓ ਭਾਈ।
ਉਹ
ਰੁਕੋ! ਹੁਣ ਅਸੀਂ ਇਹਨਾਂ ਨਾਲ ਬੈਠ ਕੇ ਖਾਵਾਂਗੇ?
ਗਲੀਆਂ ਵਾਲੇ ਕੁੜਤੇ ਹਰੇਕ ਨੂੰ ਨਹੀਂ ਸੌਂਦੇ ਹੁੰਦੇ। ਚੱਲ ਬਾਹਰ ਇੱਥੋਂ।
ਮੈਂ ਮੈਂ ਤਾਂ ਸੇਵਾ ਕਰਦਾ ਸੀ।
ਸੇਵਾ ਕਰਨ ਦੀ ਔਕਾਤ ਹੈ ਤੇਰੀ?
ਇਹਦੀ ਕੋਈ ਗਲਤੀ ਨਹੀਂ, ਇਹਨੂੰ ਮੈਂ ਲੈ ਕੇ ਆਇਆ ਜੀ ਉਰੇ ਸੇਵਾ ਕਰਨ ਲਈ।
ਉਹ ਤੇਰਾ ਦਿਮਾਗ ਖਰਾਬ ਹੋਇਆ? ਇਹ ਸਰਦਾਰਾਂ ਨੇ ਪ੍ਰੋਗਰਾਮ ਕਰਵਾਇਆ ਹੈ ਤੇ ਤੂੰ ਇਹਨਾਂ ਕਲੇੜਿਆਂ ਨੂੰ ਸਿਰ ਤੇ ਬਿਠਾਈ ਫਿਰਦਾ ਹੈ। ਓਏ ਔਕਾਤ ਭੁੱਲੇ ਫਿਰਦੇ ਨੇ ਇਹ।
ਇਹੀ ਚੀਜ਼ਾਂ ਨੂੰ ਖਤਮ ਕਰਨ ਲਈ ਇਹ ਊਚ ਨੀਚ ਜਾਤ ਪਾਤ ਮਹਾਰਾਜ ਨੇ ਪੰਗਤ ਦੀ ਪ੍ਰਥਾ ਚਲਾਈ ਸੀ। ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਮਕਸਦ ਚਾਰੇ ਦਿਸ਼ਾਵਾਂ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਜ਼ਾਤ ਦਾ ਬੰਦਾ ਆ ਕੇ ਸਤਕਾਰ ਸਹਿਤ ਨਤਮਸਤਕ ਹੋ ਸਕਦਾ ਤੇ ਭੇਟਾ ਦੇ ਸਕਦਾ। ਪਰ ਜੇ ਤੁਹਾਡੇ ਵਰਗੇ ਮੋਹਰੀ ਬੰਦੇ ਆਹ ਕੁਛ ਕਰਦੇ ਰਹੇ ਨਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਹਰੇਕ ਜ਼ਾਤ ਦਾ ਆਪਦਾ ਗੁਰਦੁਆਰਾ ਬਣਾਇਆ ਹੋਊਗਾ।
ਓਏ ਤੂੰ ਮੱਤਾਂ ਨਾ ਦੇ ਮੈਨੂੰ, ਓਏ ਮੱਤਾਂ ਨਾ ਦੇ। ਆ ਤੇਰੀ ਚਬਲਾਏ ਹੋਏ ਨੇ ਸਾਰੇ। ਇਹ ਪਾਠ ਤੇ ਲੰਗਰ ਮੈਂ ਕਰਵਾਇਆ, ਮੈਂ। ਤੇ ਉਹੀ ਹੋਊਗਾ ਜੋ ਮੈਂ ਚਾਹੂੰਗਾ। ਚਲੋ ਭੱਜ ਇੱਥੋਂ, ਚਲੋ। ਓਏ ਤੂੰ ਇੱਥੇ ਖੜਾ, ਚੱਲ ਭੱਜ ਇੱਥੋਂ।
ਠਹਿਰੋ। ਗੁਰਦੁਆਰਾ ਸਾਹਿਬ ਕਿਸੇ ਦੀ ਜੱਦੀ ਜਾਇਦਾਦ ਨਹੀਂ, ਸਾਰੇ ਨਗਰ ਦਾ ਸਾਂਝਾ ਸਥਾਨ ਹੈ। ਇੱਥੇ ਕੋਈ ਵੀ ਕਿਸੇ ਵੇਲੇ ਵੀ ਮਰਿਆਦਾ ਅਨੁਸਾਰ ਆ ਕੇ ਸੇਵਾ ਕਰ ਸਕਦਾ ਹੈ ਔਰ ਭੇਟਾ ਦੇ ਸਕਦਾ ਹੈ। ਜੇ ਕਿਸੇ ਨੂੰ ਇਹ ਵਹਿਮ ਹੋਵੇ ਕਿ ਮੇਰੇ ਇਕਵੰਜਾ ਰੁਪਏ ਦੇਣ ਨਾਲ ਮੈਂ ਗੁਰੂ ਘਰ ਦੇ ਅੱਜ ਦੇ ਦਿਨ ਲਈ ਚੌਧਰੀ ਬਣ ਗਿਆ, ਇਹ ਗੱਲ ਉਸ ਨੂੰ ਆਪਣੇ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਦੀ ਮਰਿਆਦਾ ਨਾਲ, ਇੱਥੋਂ ਦੇ ਅਸੂਲਾਂ ਨਾਲ, ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਸਮਝੌਤਾ ਨਹੀਂ ਕੀਤਾ ਜਾਏਗਾ। ਜਿਸ ਕਿਸੇ ਨੂੰ ਇਸ ਗੱਲ ਦੀ ਰੱਤੀ ਭਰ ਵੀ ਤਕਲੀਫ ਹੈ, ਉਹ ਇੱਥੋਂ ਆਪਣੀ ਤਸ਼ਰੀਫ ਲਿਜਾ ਸਕਦਾ ਹੈ। ਹਾਂ, ਬਾਕੀ ਸਾਰੇ ਮਾਈ ਭਾਈ, ਸਾਰੇ ਨਗਰ ਨਿਵਾਸੀ, ਸਾਰੇ ਬੱਚੇ ਇੱਥੇ ਪੰਗਤ ਦੇ ਵਿੱਚ ਸੱਜ ਕੇ ਪ੍ਰਸ਼ਾਦਾ ਛਕੋ। ਬੈਠੋ ਜੀ, ਬੈਠੋ ਮਾਤਾ ਜੀ, ਬਹਿ ਜਾਓ, ਬੈਠੋ ਬਾਈ, ਬੈਠੋ ਬੈਠੋ।